ਬੀਬੀ ਕਿੱਦਾਂ ਫੇਰ?
ਠੀਕ ਆ।
ਕੋਈ ਗੱਲਬਾਤ, ਕੋਈ ਹਾਲ ਚਾਲ, ਕੋਈ ਆਡੀਅੰਸ ਨੂੰ ਸਤਿ ਸ੍ਰੀ ਅਕਾਲ ਕਹਿਣਾ ਚਾਹੋਗੇ?
ਗੱਲਬਾਤ ਕਾਹਦੀ ਆ, ਠੀਕ ਠੀਕ ਠਾਕ।
ਹਾਂਜੀ। ਜਿੱਦਣ ਤੁਸੀਂ ਬਲਾਚੌਰ ਗਏ ਤੇ ਮੰਮੀ ਕਹਿੰਦੀ ਸ਼ੁਕਰ ਆ, ਬੀਬੀ ਕਹਿੰਦੀ ਸ਼ੁਕਰ ਆ, ਕਿੰਨਾ ਸਕੂਨ ਜਿਹਾ ਲੱਗਣ ਦਿਆ ਅੱਜ ਘਰ।
ਆਹੋ, ਏਦਾਂ ਹੀ ਕਹਿਣੀ
ਮੈਂ ਕਿਹਾ ਭਰਾ, ਮੈਂ ਬੀਬੀ ਮੰਮੀ ਮੇਰਾ ਘਰ ਸੁੰਨਾ ਲੱਗਦਾ। ਕਹਿੰਦੀ ਹਾਂ ਹੁਣ ਹੀ ਤੇ ਰੌਣਕ ਆਈ ਆ ਕਹਿੰਦੇ ਘਰ।
ਆਹੋ, ਉਹੀ ਤਾਂ ਹੈ।
ਇੰਨੀ ਖੁਸ਼ ਸੀਗੀ। ਹੁਣ ਦੇਖ ਲੈ ਜਿੱਦਣ ਦੇ ਤੁਸੀਂ ਆ ਗਏ ਬੀਬੀ ਚੁੱਪ ਆ ਵਿਚਾਰੀ।
ਉਹ ਕਹਿੰਦੀ ਚੁੱਪ ਬਸ ਵੀ ਇਹ ਨੀ ਘਰ, ਇਹੋ ਨੀ ਘਰ ਹੋਣੀ ਚਾਹੀਦੀ ਮੇਰੇ ਤੇ ਨਾ।
ਬੀਬੀ ਬੀਬੀ ਇੱਧਰ ਕਰ ਮੂੰਹ ਮੇਰੇ ਵੱਲ।
ਅਰੇ ਕੀ ਕਰਨਾ ਮੂੰਹ ਤੇ ਪੁੱਠੀਆਂ ਤੇ ਗੱਲਾਂ ਕਰਦੇ ਆ।
ਬੀਬੀ ਅਸੀਂ ਤਾਂ ਮਜ਼ਾਕ ਕਰਦੇ ਪਏ ਬੀਬੀ।
ਮਜ਼ਾਕ ਕਰਦੇ, ਮਜ਼ਾਕ ਦਾ ਹੀ ਬਣ ਜਾਂਦਾ ਨਾ ਫਿਰ।
ਬੀਬੀ ਨਾ ਛੇੜੀਏ ਤੈਨੂੰ? ਨਹੀਂ ਬਣਦਾ ਕੋਈ।
ਹਾਂ, ਆਪੇ ਕਹਿ ਦਿੰਦਾ ਏਦਾਂ ਕਹਿ ਓਦਾਂ ਕਹਿ।
ਬੀਬੀ ਫਿਰ ਭੂਆ ਨੇ ਇੱਜ਼ਤ ਕੀਤੀ ਪੂਰੀ?
ਹਾਂ,
ਭੂਆ ਨੇ ਇੱਜ਼ਤ ਕੀਤੀ ਪੂਰੀ?
ਹੋਰ ਇੱਥੇ ਵੀ ਮੈਂ ਕੀ ਕਰ ਮੈਂ ਕੀ ਕਰਨਾ ਹੈ, ਲਾਂਭੇ ਇਹੋ ਹੀ ਤੇ ਕਹਿੰਦੀ ਵੀ ਚੱਲ ਮੇਰੀ ਭਰਜਾਈ ਨੇ ਵੀ ਨੀ ਫੋਨ ਕਰਕੇ ਦੱਸਿਆ ਵੀ
ਤੂੰ ਤਾਂ ਕਹਿੰਦੀ ਲਾਮੇ ਹੀ ਦੇਈ ਜਾਂਦੀ ਸੀਗੀ। ਹੈਂ?
ਤੇ ਤੇਰਾ ਪੋਤਾ ਗਿਆ ਜਾਂ ਪੋਤੀ ਗਈ, ਸਾਨੂੰ ਕਿਸੇ ਨੇ ਦੱਸਿਆ ਜਾਂ
ਮੈਂ
ਹਾਂ ਫੇਰ
ਉਹਨੂੰ ਉਹਨੂੰ ਬੜਾ ਪੁੱਛਦਾ ਪੁੱਛਦਾ।
ਆ ਤਾਂ ਫੇਰ ਇਦਾਂ ਹੀ ਆ ਨਾ ਫਿਰ। ਐਡੀ ਟੈਨਸ਼ਨ ਨਹੀਂ ਕਰ ਲਈਦੀ ਹੁੰਦੀ।
ਕਹਿੰਦੀ ਤੇਰੇ ਭਤੀਜੇ, ਤੂੰ ਇੰਨੀ ਬੁੱਢੀ ਹੋ ਗਈ ਤਾਂ ਉਹ ਤੇਰੇ ਭਤੀਜੇ ਕਿੱਦਾਂ ਤੇਰਾ ਕਰਦੇ ਤਾਂ ਮੇਰੇ ਵੀ ਭਤੀਜੇ ਹੀ ਆ ਉਹ ਕਿਹੜਾ।
ਤੇ ਕਹਿ ਮੇਰੇ ਪੋਤੇ ਵੀ ਮੇਰੇ ਤੇ ਜਾਣ ਦਿੰਦੇ ਆ, ਤੂੰ ਜਵਾਬ ਨਹੀਂ ਦਿੱਤਾ?
ਦਿੱਤਾ।
ਦੱਸ ਹੁਣ।
ਆਹੋ।
ਆਹੋ। ਕਹਿ ਭੂਆ ਕਰ ਲੈਂਦੀ ਫੋਨ ਕਿ ਹਾਂ ਮੇਰੀ ਗੱਲ ਕਰਾਓ ਮੇਰੇ ਭਤੀਜੇ ਨਾਲ।
ਜੇ ਭੂਆ ਨੂੰ ਪਤਾ ਲੱਗਾ, ਭੂਆ ਦਾ ਜੀ ਨੀ ਕਰਦਾ ਮੈਂ ਕਰਾਂ।
ਹੈਂ? ਆਕੜਾਂ ਪਤਾ ਨਹੀਂ ਕਾਹਦੀਆਂ ਆ, ਆਕੜਾਂ ਕਾਹਦੀਆਂ?
ਕੀ ਪਤਾ ਭਰਾ ਮੈਨੂੰ।
ਹਾਂ ਇੱਧਰ ਇੱਧਰ ਮੂੰਹ ਕਰ ਹੁਣ, ਹੁਣ ਮੂੰਹ ਨਹੀਂ ਸਜਾਉਣਾ।
ਮਿਲਣ ਆਉਂਦੀ ਦੌੜ ਕੇ ਵੀ ਆਇਆ ਮੇਰਾ ਭਤੀਜਾ।
ਹੈਲੋ ਇੱਧਰ
ਉਹ ਠੀਕ ਆ ਅੜਿਆ ਚੁੱਪ।
ਯਾਰ ਗੱਲਬਾਤ ਕਰ ਬੀਬੀ, ਠੀਕ ਕਿਉਂ ਆ?
ਕੱਲ ਵੀ ਤਾਂ ਮੈਨੂੰ ਕੋਈ ਗੱਲਬਾਤ ਨਹੀਂ ਆਉਂਦੀ ਇੱਥੇ।
ਛੱਡ ਤੂੰ ਉਹਨਾਂ ਨੂੰ, ਭੈਣ ਚ ਉਹਨਾਂ ਦੀ ਛੱਡ ਤੂੰ, ਆਪਾਂ ਉਹਨਾਂ ਤੋਂ ਕੀ ਲੈਣਾ, ਆਪਾਂ ਆਪਣੇ ਨਜ਼ਾਰੇ ਲੈਣੇ ਜ਼ਿੰਦਗੀ ਦੇ, ਠੀਕ ਆ? ਘੁੰਮਣ ਚੱਲੀਏ ਕਿਤੇ?
ਹਾਂ, ਚਲੋ ਚਲੋ।
ਹੈਂ? ਕਿੱਥੇ ਜਾਣਾ? ਹੈਂ?
ਉਹ ਕਿਤੇ ਨਹੀਂ ਜਾਣਾ।
ਗੱਲ ਕੀ ਅੱਜ, ਮਤਲਬ ਟੈਨਸ਼ਨ ਕਾਹਦੀ ਆ ਇੰਨੀ? ਮਤਲਬ ਮੇਰੀ ਬੀਬੀ ਸੈਡ ਸੈਡ ਜੀ ਆ, ਉਂਗਲਾਂ ਵਾਹੀ ਜਾਂਦੀ ਆ ਬੈੱਡ ਤੇ, ਚੱਕਰ ਕੀ ਆ?
ਮੈਂ ਮੈਨੂੰ ਮੈਨੂੰ ਕੋਈ ਟੈਨਸ਼ਨ ਨਹੀਂ।
ਨਹੀਂ ਕੋਈ ਗੱਲ ਹੈਗੀ ਆ, ਦੱਸ ਮੇਰੀ ਬੀਬੀ।
ਨਾ, ਕੋਈ ਟੈਨਸ਼ਨ ਨਹੀਂ।
ਮੇਰੀ ਮੈਨੂੰ ਨਹੀਂ ਪਤਾ, ਮੈਨੂੰ ਜਦੋਂ ਵੀ ਤੂੰ ਟੈਨਸ਼ਨ ਚ ਹੁੰਨੀ ਆ ਨਾ, ਫੇਰ ਹੁਣ ਦਰਸ਼ ਫੇਰ ਦਰਸ਼ਕਾਂ ਨੇ ਕਹਿਣਾ ਪਤਾ ਨਹੀਂ ਕੀ ਚੱਕ।
ਹੋਰ ਟੈਨਸ਼ਨ ਕਿਹੜੀ ਤੇ ਐਵੇਂ ਤੁਸੀਂ ਗੱਲਾਂ ਉੱਦਾਂ ਦੀਆਂ ਕਰਦੇ, ਟੈਨਸ਼ਨ ਆਪੇ ਹੋਣੀ।
ਗੱਲਾਂ ਮੈਂ ਬਦਲਤੀਆਂ ਉਹ ਗੱਲਾਂ, ਮੈਂ ਆਪਣੀਆਂ ਗੱਲਾਂ ਕਰਨੀਆਂ ਹੁਣ।
ਮੈਨੂੰ ਗੱਲਾਂ ਆਉਂਦੀਆਂ ਹੀ ਨਹੀਂ ਇੰਨੀਆਂ ਪਤਾ।
ਜਿੱਦਣ ਪਹਿਲੇ ਦਿਨ ਫੇਰ ਭੂਆ ਦੇ ਗਈ ਤੇ ਫੇਰ ਕਿੱਦਾਂ ਉਹਨਾਂ ਨੇ ਚਾਅ ਕੀਤਾ, ਕਿੱਦਾਂ ਨਹੀਂ ਉਦਾਂ ਮਤਲਬ ਮਿਲੇ ਗਿਲੇ?
ਲੈ ਹੈਗਾ ਚਾਹ ਮੈਨੂੰ ਕੀ ਕਰਨਾ ਹੈਗਾ।
ਹਾਂ
ਚਾਹ ਦੋ ਤਿੰਨ ਵਾਰ ਚਾਹ ਇੱਥੇ ਪੀ ਕੇ ਮੈਂ ਚਾਹ ਨਹੀਂ ਪੀਣਾ, ਪਾਣੀ ਪੀ ਲਿਆ।
ਦਿਲ ਲੱਗਿਆ ਪੂਰਾ?
ਦਿਲ ਨੂੰ ਫਿਰ ਲਾਉਣਾ ਹੀ ਜਦ ਗਈ ਤਾਂ ਲਾਉਣਾ।
ਮਤਲਬ ਲਾਇਆ ਉਹਦਾ ਲੱਗਿਆ ਨਹੀਂ?
ਨਹੀਂ, ਕਿਉਂ ਨਹੀਂ ਲੱਗਾ, ਲੱਗ ਗਿਆ ਬੜਾ ਸੋਹਣਾ।
ਇੱਕ ਗੱਲ ਦੱਸ ਨਾ, ਜਾਂ ਲੱਗਿਆ ਜਾਂ ਲਾਇਆ?
ਬੜਾ ਸੋਹਣਾ। ਰਾਤ ਨੂੰ ਸਾਰੇ ਮੇਰੇ ਆਲ ਆਲ ਦੁਆਲੇ ਬਹਿ ਜਾਂਦੇ ਸੀ ਆਣ ਕੇ।
ਅੱਛਾ
ਤੇ ਆਹੋ, ਸਵੇਰ ਨੂੰ ਵੀ ਮੈਨੂੰ ਜਾਣ ਲੱਗਿਆ ਵੀ ਇੱਦਾਂ ਖਾਣਾ ਬੀਬੀ ਅਸੀਂ ਚੱਲੇ ਆ।
ਅੱਛਾ।
ਬਥੇਰਾ ਕਰਦੇ ਆ।
ਅੱਛਾ, ਮੰਮੀ ਕਹਿੰਦੀ।
ਰਾਣਾ ਰਾਣਾ ਵੀ ਆ ਜਾਂਦਾ ਰਿਹਾ।
ਅੱਛਾ
ਉਹਦੀ ਵਹੁਟੀ ਵੀ ਆ ਜਾਂਦੀ। ਉਹ ਭਜਨਗੜ੍ਹ ਜਾਂਦੇ ਜ਼ਿਆਦੇ, ਫਿਰ ਚੱਲ ਗਏ ਉੱਧਰ।
ਅੱਛਾ ਅੱਛਾ। ਫਿਰ ਕੀ ਗੱਲਾਂ ਬਾਤਾਂ ਰਾਤ ਮਾਰਦੀ ਸੀਗੀ ਜਦੋਂ ਸ- ਬੈਠੇ ਹੁੰਦੇ ਸੀ? ਕੀ ਕੀ ਗੱਲਾਂ ਬਾਤ?
ਇੰਨਾ ਨਹੀਂ ਹੁਣ ਚੇਤਾ, ਗੱਲਾਂ ਬਾਤਾਂ ਕਾਹਦੀਆਂ, ਬਸ ਇੱਦਾਂ ਹੀ ਆਪਣੀਆਂ ਹੀ ਉਹਨਾਂ ਨੇ।
ਕਿਉਂ ਰਾਤ ਪੈਗ ਲਾ ਲੈਂਦੇ ਸੀਗੇ ਜਿਹੜਾ ਚੇਤਾ ਨਹੀਂ ਰਹਿੰਦਾ ਸੀ ਸਵੇਰ ਨੂੰ?
ਆਹੋ,
ਹੈਂ?
ਪੈਗ ਲਾਉਂਦੀ।
ਪੈਗ ਆ, ਇਹ ਐਨਕ ਜਿਹੜੀ ਇੱਕ ਥੱਲੇ ਨੂੰ ਆਈ ਪਈ ਇਧਰੋਂ, ਸਿੱਧੀ ਕਰ ਯਾਰ, ਸਿੱਧੀ।
ਕੋਈ ਗੱਲ ਨਹੀਂ।
ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਬੁਲਾ, ਦਰਸ਼ਨ ਕਹਿ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਆ
ਇਹ ਉਲਟੀਆਂ ਸਿੱਧੀਆਂ ਗੱਲਾਂ ਕਰਦਾ, ਇਹਨੂੰ ਸਮਝਾ ਲਓ।
ਮੈਨੂੰ ਤਾਂ ਸਮਝਾ ਲਓ, ਪਰ ਬੀਬੀ ਸੈਡ ਕਿਉਂ ਹੈ ਤੁਸੀਂ ਪੁੱਛੋ ਵੀ ਬੀਬੀ ਕੀ ਗੱਲਬਾਤ ਆ।
ਗੱਲਬਾਤ ਮੇਰੀ ਕੋਈ ਨਹੀਂ, ਕੋਈ ਗੱਲਬਾਤ ਨਹੀਂ।
ਫੇ ਫੇ ਬੀਬੀ ਹੱਸਦੀ ਨਹੀਂ ਪਈ।
ਮੈਂ ਮੈਂ ਠੀਕ ਠਾਕ ਹਾਸਾ ਹੁਣ ਐਵੇਂ ਹੱਸੀ ਜਾਵਾਂ ਮੇਰਾ ਮਤਲਬ ਤੋਂ? ਹਾਂ,
ਹੱਸ ਨਾ ਥੋੜਾ ਬਹੁਤ ਤੇ ਹੱਸ।
ਨਹੀਂ ਨਹੀਂ, ਮੈਂ ਕੋਈ ਸ਼ੁਦੈਣ ਥੋੜ੍ਹੀ ਐਵੇਂ ਹੱਸੀ ਜਾਵਾਂ। ਹਾਂ,
ਸ਼ਦਾ ਸ਼ਦਾਈ ਹੱਸਦੇ ਆ।
ਹੋਰ ਜਿਹੜਾ ਬੰਦਾ ਉਹ ਬਿਨਾਂ ਹੀ ਮਤਲਬ ਤੋਂ ਹੱਸੀ ਜਾਣਾ।
ਨਹੀਂ, ਮੈਂ ਤੇਰੇ ਨਾਲ ਗੱਲਾਂ ਕਰਦਾ ਪਿਆ ਆ, ਮੇਰੇ ਨਾਲ ਤੇ ਹੱਸ।
ਇਹ ਗੱਲਾਂ ਮੈਂ ਵੀ ਤੈਨੂੰ ਜਵਾਬ ਦਿੰਦੀ ਹਾਂ ਗੱਲ ਦਾ।
ਜਵਾਬ ਖਿਜੀ ਖਿਜੀ ਦਿੰਨੀ ਪਈ ਨਾ।
ਨਹੀਂ ਨਹੀਂ, ਖਿਜੀ ਖੁਜੀ ਨਹੀਂ ਦਿੰਦੀ, ਠੀਕ ਆ।
ਚੱਲ ਘੁੰਮ ਕੇ ਆਈਏ ਚੰਡੀ ਚੁੰਡੀ, ਚੰਡੀ ਚੰਡੀਗੜ੍ਹ ਘੁੰਮ ਕੇ ਆਈਏ।
ਉਹ ਆ ਗਈ ਗੱਡੀ ਕੋਈ। ਆਹੋ ਚਲੋ ਚਲੋ।
ਹੈਂ? ਆਹੋ, ਹੁਣ ਪ੍ਰਾਹੁਣੇ ਆਏ ਹੋਣੇ, ਹੁਣ ਹੋ ਗਈ ਖੁਸ਼।
ਆਹ ਖੁਸ਼ ਹੋ ਗਈ ਬਹੁਤ।
ਹੁਣ ਤੇ ਖੁਸ਼ ਹੋਣਾ ਹੀ ਆ।
ਹੋਰ ਤੁਹਾਡੇ ਬਾਰੇ ਨਹੀਂ ਖੁਸ਼ ਹੁੰਦੀ ਨਾ।
ਜਿਹੜੇ ਪ੍ਰਾਹੁਣੇ ਆ ਗਏ ਫੇਰ ਖੁਸ਼, ਉਦਾਂ ਨਹੀਂ ਖੁਸ਼।
ਪ੍ਰਾਹੁਣਿਆਂ ਪ੍ਰਾਹੁਣਿਆਂ ਬਾਰੇ ਇਹੋ ਜਿਹੀਆਂ ਗੱਲਾਂ ਤਾਂ ਫਿਰ ਮੈਨੂੰ ਕਹੀ ਜਾ।
ਉਹ ਵੀ ਡਾਲੋਵਾਲ ਦੇ ਪ੍ਰਾਹੁਣੇ ਆ ਜਾਣ ਤੇ ਫੇਰ ਖੁਸ਼।
ਤੇ ਚਲੋ ਨਹੀਂ, ਮੈਂ ਇਹੋ ਹੀ।
ਇਹ ਆਇਆ ਬੀਬੀ ਅਰਮਾਨ
ਚਲੋ ਕੋਈ ਗੱਲ ਨਹੀਂ ਰਾਣਾ।
ਡਾਲੋਵਾਲ ਤੋਂ ਕਿ ਬੀਬੀ
ਉੱਥੇ ਮੈਂ ਤਿੰਨ ਚਾਰ ਦਿਨ ਰਹੀ, ਰਮਾਨ ਆਇਆ ਨੂੰ ਪਤਾ ਹੀ ਅਸਰ ਲੱਗਾ ਹੋਏਗਾ ਵੀ ਆਈ ਹੈ।
ਉਹਨੂੰ ਪਤਾ ਲੱਗਿਆ ਤੂੰ ਹੈਗੀ ਆ ਕੋਈ ਕਰੀਨਾ ਕਪੂਰ ਆ ਵੀ ਉਹਨੂੰ ਪਤਾ ਲੱਗਿਆ ਵੀ ਤੂੰ ਆਈ ਆ।
ਬੰਦਾ ਲੈ ਗਈ ਜਾਂ ਆਈ ਬੰਦਾ।
ਹੈਂ? ਤੂੰ ਕਲਾਕਾਰ ਆ ਵੀ ਪਤਾ ਲੱਗ ਜਾਂਦਾ ਅਖਾੜੇ 'ਚ ਪੂਰਾ ਵੀ ਤੂੰ ਆਈ ਆ। ਹੈਂ?
ਹਾਂ,
ਦੱਸ ਪਹਿਲਾਂ।
ਆਹੋ।
ਨਾਲ ਲੈ ਵੀ ਪ੍ਰਾਹੁਣੇ ਆ ਗਏ ਆ ਹੁਣ ਤੇ ਹੁਣ ਬੀਬੀ ਨੂੰ ਚਾਅ ਚੜਨਾ, ਉਦਾਂ ਸਾਡੇ ਨਾਲ ਤੇ ਖਿਜੀ ਖਿਜੀ ਰਹਿੰਦੀ ਆ।
ਹੋਰ
ਪ੍ਰਾਹੁਣੇ ਨੂੰ ਉੱਪਰ ਹੀ ਸੱਦ ਲੈਨੇ ਆ ਕਿ ਥੱਲੇ ਮੰਮੀ?
ਇੱਥੇ ਇਹ ਤਾਂ ਇਹੋ ਜਿਹੀਆਂ ਗੱਲਾਂ ਕਰ ਕਰਦੇ ਫਿਰ।
ਉਹ ਪ੍ਰਾਹੁਣੇ ਆਏ ਸੱਦਦੇ ਪਏ ਥੱਲੇ, ਚੱਲ ਆ ਜਾ ਥੱਲੇ।
ਉਹਨਾਂ ਨੂੰ ਕਹੋ ਇੱਥੇ ਆਇਓ।
ਉਹ ਥੱਲੇ ਹੁਣ ਉੱਥੇ ਕਮਰੇ 'ਚ ਬੈਠੇ ਆ, ਫੇਰ ਆ ਜੀ।
ਥੱਲੇ ਆਇਆ ਮੈਨੂੰ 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 ਸਾਹਮਣੇ ਤਾਂ ਘੜੀ ਘੜੀ ਨਾ ਚੜ੍ਹ ਹੁੰਦਾ, ਠੰਡ ਲੱਗਦੀ ਮੈਨੂੰ।
ਉਹ ਯਾਰ ਆ ਜਾ ਹੁਣ ਬੀਬੀ, ਇੰਨੀ ਆਕੜ ਨਹੀਂ ਕਰੀਦੀ ਹੁੰਦੀ। ਚੱਲ ਚੱਲ ਥੱਲੇ ਆ, ਥੱਲੇ ਆ ਜਾ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਅੜਿਆ। ਉਹ ਮੇਰੇ ਤੋਂ ਨਹੀਂ ਬਾਬਾ,
ਉਹ ਮੈਂ ਚਾੜ ਦਾਂਗਾ ਫੜ ਕੇ, ਦਾ ਚੰਗਾ ਨਹੀਂ ਲੱਗਦਾ ਬੀਬੀ ਇਦਾਂ ਆਏ ਗਏ ਦੀ ਬੀਬੀ ਵੀ ਇਨਸਲਟ ਹੁੰਦੀ ਆ।
ਮੇਰੇ ਦਿਲ ਨੂੰ ਕੁਛ ਹੁੰਦਾ ਜੇ ਮੈਂ ਮੇਰੇ ਦਿਲ ਨੂੰ
ਬੀਬੀ ਤੈਨੂੰ ਮਿਲਣਾ ਗਿਲਣਾ ਚਾਹੁੰਦੇ ਆ, ਤੂੰ ਸੁਪਰਸਟਾਰ ਆ ਮੌਕੇ ਦੀ, ਹੁਣ ਰਿਸ਼ਤੇਦਾਰ ਆਉਂਦੇ ਤੈਨੂੰ।
ਆ ਮਿਲਣਾ ਮੈਂ ਉੱਥੋਂ ਉੱਥੋਂ ਹੀ ਆਈ ਹਾਂ ਤੇ ਮਿਲਣਾ ਉਹਨਾਂ ਨੇ ਹੁੰਦਾ ਤਾਂ ਇੱਥੋਂ ਉੱਥੋਂ ਹੀ ਆਈ ਮੈਂ।
ਉੱਥੋਂ ਹੀ ਆਈ ਆ। ਗੱਲਾਂ ਨਾ ਬਹੁਤੀਆਂ ਕ- ਓਏ ਸੜੀ ਫੂਕੀ ਗੱਲ ਨਾ ਕਰੀਂ, ਸੁਣ ਲੈ ਮੇਰੀ ਗੱਲ, ਤੇਰੀ ਆਕੜ ਜਿਹੜੀ ਵੱਧਦੀ ਜਾਂਦੀ, ਤੂੰ ਦਿਨੋਂ ਦਿਨੋਂ ਸੁਪਰਕਾਰ ਕੀ ਬਣ ਗਈ ਆ, ਤੇਰੀ ਅੱਖ ਤੇਰੀ ਆਕੜ ਹੀ ਵੱਧਦੀ ਜਾਂਦੀ ਆ।
ਉਹ ਜਾ ਗਾ ਆਕੜ ਵਾਲੀ।
ਹੈਂ? ਤੂੰ ਸੁਪਰਕਾਰ ਕੀ ਬਣ ਗਈ, ਤੇਰੀ ਆਕੜ ਹੀ ਵੱਧਦੀ ਜਾਂਦੀ ਆ। ਜੇ ਬੰਦਾ ਸੁਪਰਕਾਰ
ਗੱਲ ਚੱਜ ਦੀ ਕਰਿਆ ਕਰ ਕੋਈ ਜਿਹੜੀ ਕਰਨੀ ਹੁੰਦੀ ਆ।
ਜੇ ਸੁਪਰਕਾਰ ਬੰਦਾ ਬਣ ਗਿਆ,
ਤੇ ਪ੍ਰਕਾਰ ਆ ਗਿਆ ਇੱਥੇ।
ਨਹੀਂ ਜੇ ਤੂੰ ਸੁਪਰਕਾਰ ਬਣ ਗਈ ਤੇ ਇਹਦਾ ਮਤਲਬ ਇਹ ਆ ਕਿ ਮਤਲਬ ਆਕੜ ਹੀ ਕਰੀ ਜਾਣੀ।
ਹਾਂ ਆਹ
ਹੁਣ ਸੁਪਰਕਾਰ ਨੂੰ ਤੂੰ ਸੁਪਰਕਾਰ ਸਮਝਦੀ ਆ?
ਆਹੋ।
ਤੇ ਫਿਰ ਜੇ ਸੁਪਰਕਾਰ ਬਣ ਹੀ ਗਈ ਆ ਤੇ ਹੁਣ ਕੱਲ ਹੀ ਇਦਾਂ ਕਰਦੀ ਆ?
ਕੀ ਕਰਦੀ ਆ?
ਗੁੱਸੇ 'ਚ ਕੀ
ਆਮ ਦੇ ਦਿਓ।
ਕਿਉਂ ਲੱਗਣੀ ਮੇਰੇ ਕੋਈ ਤੇ।
ਚੱਲ ਥੱਲੇ ਆ ਮੇਰੀ ਬੀਬੀ, ਤੂੰ ਤੂੰ ਨਾ ਮੈਂ ਤੂੰ ਨਾ ਖਿਜਾ ਮੇਰਾ, ਤੇਰੇ ਬਿਨਾਂ ਨਾ ਮੈਂ ਤੇਰੇ ਬਿਨਾਂ ਅੱਧਾ ਆ।
ਚੱਲ ਮੈਂ ਆਉਂਦੀ ਹਾਂ, ਚੱਲ। ਮੈਂ ਚੱਲ ਆਉਂਦੀ ਅੜਿਆ, ਮੈਂ ਆਉਂਦੀ, ਚੱਲ।
ਸੜੀ ਫੂਕੀ ਗੱਲ ਨਹੀਂ ਕਰਨੀ ਕੋਈ, ਸਮਝ ਲੱਗੀ?
ਨਾ, ਮੈਂ ਕਾਹਨੂੰ ਕਰਨੀ, ਮੈਂ ਕੋਈ ਗੱਲ ਨਹੀਂ ਕਰਦੀ ਬਾਬਾ ਮੈਂ।
ਚੰਗੀਆਂ ਗੱਲਾਂ ਕਰਨੀਆਂ। ਮਿਲਣ ਆਏ, ਮਿਲਣ ਆਏ ਪੰਪਲ ਨਾਲ, ਪੰਪਲ ਨਾਲ ਸੱਤ ਸਮੁੰਦਰੋਂ ਪਾਰ ਰਹਿੰਦੇ, ਚੰਗੀਆਂ ਗੱਲਾਂ ਕਰਨੀਆਂ, ਪਿਆਰ ਪਿਆਰ ਮੁਹੱਬਤ ਵੰਡੀਦਾ ਹੁੰਦਾ।
ਆਹੋ।
ਤੈਨੂੰ ਲੋਕ ਵੇਖਦੇ ਆ ਤੇ ਜੇ ਹਾਂ ਬਹੁਤ ਕਰਦੀ ਤੂੰ ਗੱਲਾਂ, ਥੋੜੀਆਂ ਨਹੀਂ ਕਰਦੀ।
ਮੈਂ ਕਾਹਨੂੰ ਕਰ, ਮੈਂ ਕੋਈ ਨਹੀਂ ਕਰਦੀ ਕੋਈ ਗੱਲ।
ਹੈਂ, ਆਕੜ ਹੀ ਵੱਧਦੀ ਜਾਂਦੀ ਦਿਨੋਂ ਦਿਨ ਆਕੜ। ਸੁਪਰਕਾਰ ਬਣਨ ਦਾ ਮਤਲਬ ਇਹ ਹੁੰਦਾ ਕਿ ਆਕੜ ਵੱਧ ਜਾਂਦੀ ਬੰਦੇ ਦੀ।
ਤੈਨੂੰ ਪਤਾ ਹੋਣਾ, ਮੈਨੂੰ ਨਹੀਂ ਪਤਾ ਕੋਈ।
ਫਿਰ ਕਹਿ ਮੈਂ ਹੈਗੀ ਆ ਸੁਪਰਕਾਰ, ਕਹਿ ਦੇ, ਕਹਿ ਹੈਗੀ ਆ ਮੈਂ, ਕਹਿ ਹੈਗੀ ਆ, ਕਹਿ ਹੈਗੀ ਆ ਮੈਂ।
ਮੈਂ ਨਹੀਂ ਕਹਿੰਦੀ, ਮੈਂ ਨਹੀਂ, ਮੈਂ ਕਹਿਣਾ ਨਹੀਂ, ਮੈਂ ਹੈ ਨਹੀਂ, ਮੈਂ ਹੈ ਨਹੀਂ, ਮੈਂ ਕੁਛ ਵੀ ਹੈ ਨਹੀਂ।
ਨਹੀਂ ਕਹਿਣਾ ਪੈਣਾ। ਤੂੰ ਕਹਿ ਮੈਂ ਸੁਪਰ ਸੁਪਰਕਾਰ ਹੈਗੀ ਆ, ਇੱਕ ਵਾਰੀ ਕਹਿ ਦੇ, ਕਹਿ ਮੈਂ ਹੈਗੀ ਸੁਪਰਕਾਰ, ਕਹਿ ਮੈਂ ਹੈਗੀ ਆ, ਇੱਕ ਵਾਰੀ ਕਹਿ ਦੇ, ਫਿਰ ਚੱਲ ਜਾ।
ਮੈਂ ਸ਼ੁਕਰ ਪਾਰ ਆ, ਹਾਂ
ਕਹਿ ਮੈਂ ਸੁਪਰਕਾਰ ਆ
ਸਰਕਾਰ ਆ ਮੈਂ। ਹਾਂ, ਜਾ ਉੱਠ ਕੇ।
ਮੇਰੀ ਵੀ। ਚੱਲ ਆ ਫਿਰ ਉੱਠ, ਫਿਰ ਉਹ ਉਡੀਕਦੇ।
ਚੱਲ ਮੈਂ ਆ ਜਾਂਦੀ, ਚੱਲ ਤੂੰ।
ਮੈਂ ਨਾਲ ਲੈ ਕੇ ਜਾਣਾ, ਮੇਰੇ ਨਾਲ ਜਾਣਾ ਪਰ।
ਮੈਂ ਨਹੀਂ ਨਾ, ਮੈਂ ਤੇ ਨਾਲ ਨਹੀਂ ਮੈਂ ਤਾਂ ਤੁਰ ਹੋਣਾ, ਮੈਂ ਆਪੇ ਕੱਲੀ ਕੱਲੀ ਨੇ, ਕੱਲੀ ਨੇ ਆਉਣਾ।
ਚੱਲ ਫਿਰ ਮੈਂ ਪਿੱਛੇ ਪਿੱਛੇ ਖੜ ਜਾਣਾ, ਮੈਂ ਪਿੱਛੇ ਪਿੱਛੇ ਖੜਦਾ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ।
ਆਹ, ਮੈਨੂੰ ਪਾਣੀ ਘੁੱਟ ਪਹਿਲਾਂ ਫੜਾ।
ਲੈ ਲੋ ਫੇਰ ਠੋਸ ਹੋ ਗਿਆ ਕੰਮ। ਪਾਣੀ ਪਿਲਾਵਾਂ?
ਪਾਣੀ ਵੀ ਕਿੱਥੋਂ ਪਾਉਣਾ ਵਾ, ਪੈਪ ਤਾਂ ਇੱਧਰ ਲੱਗੀ ਹੈ।
ਓਹੋ, ਤੇ ਥੱਲੇ ਪਿਲਾ ਦੇਣਾ, ਥੱਲੇ ਚੱਲ ਜਾ। ਹਾਂ, ਇੰਨੀ ਤੇਜ਼ ਲੱਗ ਗਈ ਆ ਕਿੱਥੇ।
ਚੱਲ ਕੋਈ ਗੱਲ
ਹਾਂਜੀ ਚੱਲ ਬੀਬੀ ਚੱਲੇ, ਬੀਬੀ ਥੱਲੇ ਚੱਲ ਬੀਬੀ, ਚੰਗਾ ਨਹੀਂ ਲੱਗਦਾ ਏਦਾਂ ਬੀਬੀ, ਏਦਾਂ ਨਹੀਂ ਕਰੀਦਾ ਹੁੰਦਾ ਬੀਬੀ, ਮੈਂ ਬਥੇਰਾ ਸਮਝਾਉਣਾ, ਏਦਾਂ ਨਹੀਂ ਕਰੀਦਾ।
ਇਹ ਨਹੀਂ, ਉਹ ਮੈਂ ਚੱਲੀ ਆ ਬਾਬਾ। ਉਹ ਨਹੀਂ, ਕੁਛ ਨਹੀਂ ਮੈਂ ਕਰਦੀ ਅੜਿਆ, ਪਰਾਂ ਹੋ, ਪਰਾਂ ਹੋ ਜਾ।
ਚੱਲ ਥੱਲੇ ਚੱਲ, ਚੱਲ ਆ ਜਾਓ। ਮੇਰੀ ਬੀਬੀ ਦੀ ਕੈਟ ਵਾਕ ਵੇਖੋ। ਆ ਆ ਲੈ ਲੈ, ਥੱਲੇ ਨੂੰ ਥੱਲੇ ਨੂੰ ਜਾ ਰਹੇ ਬੀਬੀ ਜੀ। ਆਹ ਆਹ ਆਹ, ਬੱਲੇ ਬੀਬੀ ਉੱਤਰ ਗਈ, ਮੇਰੀ ਬੀਬੀ, ਮੇਰੀ ਕਰਮਾਂ ਵਾਲੀ ਉੱਤਰ ਗਈ। ਆਏ ਹਾਏ, ਸੁਪਰ ਸੁਪਰ ਕਾਰ ਥੱਲੇ ਜਾ ਰਹੇ, ਸੁਪਰ ਕਾਰ। ਬੀਬੀ ਗੱਜ ਕੇ ਫਤਿਹ ਬੁਲਾਉਣੀ, ਗੱਜ ਕੇ ਫਤਿਹ। ਯਾਰ ਚਲੋ ਜੀ, ਮੁੜੋ ਇੱਧਰ ਨੂੰ, ਟਰਨ ਕਰੋ, ਚਲੋ ਆ ਜਾਓ ਪਲੀਜ਼,
ਆ ਜਾਂਦੀ, ਆ ਜਾਂਦੀ,
ਪਲੀਜ਼ ਚਲੋ ਪਲੀਜ਼ ਦਾਦੀ ਜੀ।
ਤੂੰ ਲੰਘ ਜਾ।
ਕੀ ਆ
ਹਾਂ, ਬੇਗਮ ਤੇਰੀ।
ਪ੍ਰਾਹੁਣਿਆਂ ਨਾਲ ਫਿਰ ਕੀ ਗੱਲਾਂ ਬਾਤ ਬੀਬੀ? ਪ੍ਰਾਹੁਣਿਆਂ ਨੂੰ ਫੇਰ ਤੂੰ ਕਹਿ ਹੀ ਦਿੱਤਾ ਨਾ ਉਹਲੇ, ਹਟੀ ਨਹੀਂ ਉਹਲੇ ਤੂੰ।
ਮੈਂ ਨਹੀਂ,
ਮੈਂ ਤੇਰੇ ਕੋਲ ਨਾ ਕੋਈ ਗੱਲ ਕਰੀ, ਤੂੰ ਕਿਹਾ ਨਹੀਂ, ਤੂੰ ਕਿਹਾ ਵੀ ਉੱਥੇ ਤੇ ਮੈਨੂੰ ਮਿਲਣਾ ਨਹੀਂ ਹੋਇਆ, ਕਿਹਾ ਨਹੀਂ ਤੂੰ ਮੇਰੇ ਮਾਂ।
ਮੈਂ ਕੀਤੀ ਕੋਈ ਨਹੀਂ। ਮੈਂ ਤਾਂ ਉੱਦਾਂ ਕਿਹਾ, ਮੈਂ ਮੈਂ ਕਿਹਾ ਕੋਠੇ ਤੇ ਆ ਜਾਓ।
ਹਟਦੀ ਹੈ ਨਹੀਂ ਆ ਤੂੰ।
ਤੇ ਫਿਰ ਕੀ ਕੀ ਤਾਂ ਫਿਰ ਕੀ ਆ?
ਨਹੀਂ ਚੰਗਾ ਨਹੀਂ ਲੱਗਦਾ ਏਦਾਂ ਬੀਬੀ। ਨਾ ਤੇਰੇ 'ਚ ਇੰਨਾ ਗੁੱਸਾ ਦੋ ਕੁ ਦਿਨਾਂ ਦਾ ਆਇਆ, ਮੈਂ ਨਾ ਮੈਂ ਝੰਡ ਦੇਣਾ ਤੈਨੂੰ, ਮੈਂ ਤੈਨੂੰ ਦੱਸਾਂ।
ਉਹ ਨਹੀਂ, ਮੇਰੀ ਗੱਲ ਸੁਣ, ਤੇ ਤੇਰੇ ਤੋਂ ਦੇਖ ਲੈ, ਮੈਂ ਮੁੜ ਕੇ ਚੜੀ ਥੋੜ੍ਹਾ ਆ ਤੇ ਨਹੀਂ ਚੜ੍ਹ ਉਤਰ ਉੱਤਰ।
ਤੈਨੂੰ ਪਤਾ ਫਿਰ ਮੇਰਾ ਮੇਰਾ ਹੈਗਾ ਗੁੱਸਾ ਭੈੜਾ, ਫਿਰ ਤੈਨੂੰ ਪਤਾ ਜਦੋਂ ਮੈਂ ਮੇਰੀ ਗੱਲ ਕਿਉਂ ਨਹੀਂ ਮੰਨੀ ਤੂੰ?
ਗੁੱਸਾ।
ਕਿੱਦਾਂ ਕਿਹਾ ਫਿਰ ਤੂੰ ਉਹਨਾਂ ਨੂੰ?
ਹੂੰ।
ਤੂੰ ਨਾ ਕਹਿੰਦੀ, ਤੂੰ ਹੱਸ ਕੇ ਮਿਲਦੀ ਹੈ।
ਤਾਂ ਹੱਸ ਕੇ ਮੈਂ ਹੀ ਹੋਰ ਕਿੱਦਾਂ ਮਿਲਣਾ ਸੀ?
ਕਿੱਥੇ ਹੱਸ ਕੇ ਮਿਲੀ? ਐਡਾ ਮੂੰਹ ਸੁ
ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਮੈਂ ਤਾਂ ਸਭ ਤੇ ਉਹ ਬੋਲਦੇ ਰਹੇ ਬਥੇਰਾ ਕੁਝ।
ਐ- ਐਡਾ ਮੂੰਹ ਸੁੱਜਿਆ ਰਿਹਾ ਤੇਰਾ।
ਮੈਂ ਤਾਂ ਲੈ ਮੈਂ ਨਹੀਂ ਕੋਈ ਗੱਲ ਕੀਤੀ, ਮੈਂ ਨਹੀਂ ਕੋਈ ਗੱਲ ਕੀਤੀ, ਸੁਝਿਆ ਰਿਹਾ।
ਤੇਰਾ ਤੇਰਾ ਜਿਹੜਾ ਗੁੱਸਾ ਹੈ ਨਾ ਜਿਹੜਾ ਸ-
ਐਵੇਂ ਹੀ ਜਾਣ ਕੇ ਬਣਾ ਲੈਂਦੇ ਗੱਲ ਤੁਸੀਂ।
ਇੱਧਰ ਦੇਖ ਕੈਮਰੇ ਵੱਲ।
ਕੈਮਰੇ ਵੱਲ ਮੈਂ ਕੀ ਦੇਖਣਾ?
ਦੇਖਣਾ ਹੀ ਪੈਣਾ ਤੈਨੂੰ।
ਹੂੰ, ਦੇਖਣਾ ਪੈਣਾ। ਨਹੀਂ, ਮੈਂ ਕੀ ਕਿਹਾ? ਮੈਂ ਤਾਂ ਮੈਂ ਤਾਂ ਉੱਦਾਂ ਕਿਹਾ, ਮੈਂ ਮੈਂ ਕਿਹਾ ਧੁੱਪੇ ਆ ਜਾਓ ਕੋਠੇ ਤੇ, ਮੈਂ ਕਿਹਾ ਵੀ ਠ- ਠੰਡ ਹੈਗੀ ਥੱਲੇ।
ਹੂੰ। ਤੂੰ ਕਹਿੰਦੇ ਤੂੰ ਚੁਗਲੀਆਂ ਬੜੀਆਂ ਕੀਤੀਆਂ ਮੇਰੀਆਂ।
ਕੌਣ ਕਹਿੰਦਾ?
ਮੈਨੂੰ ਪਤਾ ਲੱਗਾ ਮੇਰੀਆਂ ਚੁਗਲੀਆਂ ਬੜੀਆਂ ਕੀਤੀਆਂ ਉਹਨਾਂ ਨਾਲ।
ਤੇਰੀਆਂ?
ਆਹੋ।
ਕਿਹਨਾਂ ਨਾਲ?
ਅਰਮਾਨ ਹੁਣਾਂ ਨਾਲ।
ਲੈ, ਮੈਂ ਤਾਂ ਬੋਲੀ ਨਹੀਂ ਭਰਾਵਾ। ਮੈਂ ਤਾਂ ਮੈਂ ਤਾਂ ਬੋਲੀ ਨਹੀਂ।
ਬੀਬੀ ਮੈਨੂੰ ਪਤਾ ਲੱਗ ਗਿਆ ਸਾਰਾ।
ਆ ਗਿਆ ਆਹ ਦੇ ਕੀ ਬਣੇ ਉਹਦੇ।
ਬੋਲੀ ਕਿਉਂ ਨਹੀਂ ਤੂੰ? ਤੂੰ ਜਿਹੜੇ ਵਲੌਗ ਦੇਖਦੀ ਆ ਨਾ ਸ਼ਾਮ ਨੂੰ ਲੰਮੇ ਪੈ ਕੇ, ਆਖੇ ਲੱਗ ਜਾ ਤੂੰ।
ਬਲੌਕ ਤੂੰ ਲਾਇਆ, ਮੈਂ ਤਾਂ ਬਲੌਕ ਦੇਖੇ ਨਹੀਂ ਕਦੀ। ਤੂੰ ਹੀ ਲਾਇਆ, ਮੈਂ ਨਹੀਂ ਲਾਉਂਦੀ ਹੁੰਦੀ।
ਵਲੌਗ ਦੇਖੇ ਨਹੀਂ ਕਦੀ।
ਮੈਂ ਕਦੀ ਨਹੀਂ ਕੁਛ ਲਾਇਆ ਏਦਾਂ ਦਾ ਹਰਾ ਭਰਾ।
ਬੀਬੀ ਹੈ ਬੀਬੀ।
ਕਾਹਦੀ ਬੀਬੀ ਤੇਰੀ ਜਿਹੜੇ ਏਦਾਂ ਪੈਣਾ ਤੂੰ?
ਮੈਂ ਕੀ ਕਿਹਾ? ਮੈਂ ਤਾਂ ਕੁਛ ਕਿਹਾ ਹੀ ਨਹੀਂ।
ਕਿਹਾ ਕਿਹਾ ਕਿੱਦਾਂ ਨਹੀਂ ਕਹੀ ਤੇ ਜਾਣਾ, ਹੋਰ ਕਿੱਦਾਂ ਕਹਿਣਾ?
ਕੀ ਕੀ ਕਿਹਾ ਮੈਂ? ਦੱਸ ਕੀ ਕਿਹਾ?
ਹੂੰ। ਮੇਰਾ ਗੁੱਸਾ ਬੜਾ, ਮੇਰਾ ਫਲਾਨਾ ਬੜਾ।
ਮੈਂ ਫਿਰ
ਮੈਂ ਕਿਸੇ ਨੂੰ ਕੁਝ ਕੋਈ ਚੰਗੀ ਨਹੀਂ ਕਦੀ, ਕੋਈ ਮਾੜੀ ਨਹੀਂ, ਕੋਈ ਕੁਛ ਨਹੀਂ। ਮੈਂ ਤਾਂ ਬੋਲੀ ਨਹੀਂ ਕੋਈ ਵੀ।
ਕਹਿ ਕੇ ਦੇਖ ਲੈ ਚੰਗੀ ਮਾੜੀ।
ਮੈਂ ਕਾਹਨੂੰ ਕਹਿਣਾ?
ਹੈਂ ਬੀਬੀ?
ਹੂੰ, ਦੱਸ।
ਬੀਬੀ ਜੀ, ਇਹ ਆਪਣੇ ਕੀ ਇਹਦਾ ਨਾਂ ਆ, ਕੀ ਕਹਿਣ ਲੱਗਾ, ਬਿਹਾਰ ਬਿਹਾਰ ਵੀ ਗਈ ਸੀ ਤੂੰ? ਬਿਹਾਰ ਵੀ ਰਹੀ ਸੀਗੀ ਕਿ ਉੜੀਸਾ ਹੀ ਗਈ ਸੀਗੀ ਇਕੱਲੀ?
ਕੱਲੀ ਗਈ ਸੀ।
ਨਹੀਂ ਨਹੀਂ, ਉੜੀਸਾ ਗਈ ਸੀ ਕਿ ਬਿਹਾਰ ਗਈ ਸੀ?
ਹੂੰ। ਚਾਰ ਉੜੀਸਾ ਗਈ।
ਬਿਹਾਰੋਂ?
ਆਹੋ।
ਅੱਛਾ, ਪਹਿਲਾਂ ਬਿਹਾਰ ਵੀ ਗਈ।
ਆਹੋ ਨਾ ਬਸ।
ਹੈਂ?
ਉੱਥੇ ਇਹੋ ਹੀ ਪੱਪੂ ਰਹਿੰਦਾ ਸੀ ਤਾਂ ਉਹਦੀ ਨਨਾਣ ਦੇ ਉੱਥੇ ਆਪਣੀ ਭੈਣ ਕੋਲ ਰਹਿੰਦਾ ਸੀ ਉੱਥੇ ਉਹ ਪੱਪੂ।
ਅੱਛਾ। ਠੀਕ ਆ, ਠੀਕ ਆ, ਠੀਕ ਆ।
ਤੇ ਭੈਣ ਭਣੋਈਆ ਉੱਥੇ ਹੀ ਨਾ, ਉੜੀਸਾ ਹੀ ਆ, ਹੁਣ ਵੀ ਉੱਥੇ ਹੀ ਆ ਉਹ।
ਓਕੇ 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 ਘੁੰਮੀ ਫਿਰੀ ਉੱਦਾਂ ਜ਼ਿੰਦਗੀ 'ਚ ਤੂੰ ਵੀ ਬੜਾ ਬੀਬੀ, ਉੱਦਾਂ ਆਪਣਾ ਸਾਰੇ ਚਾਅ ਲਾਹ ਲਏ ਤੂੰ।
ਨਹੀਂ ਘੁੰਮੀ ਕੀ, ਉਹਨਾਂ ਨੇ ਮੈਨੂੰ ਨਾਲ ਖੜਿਆ, ਮੈਂ ਘੁੰਮਣਾ ਕਿੱਧਰ ਸੀਗਾ?
ਨਹੀਂ, ਤੂੰ ਬਹੁਤ ਘੁੰਮੀ, ਮੈਨੂੰ ਇੰਨਾ ਪਤਾ।
ਮੈਂ ਕਿੱਥੋਂ ਘੁੰਮਣਾ ਸੀ? ਮੈਂ ਕਿੱਥੇ
ਕਿੱਥੇ ਟਰੱਕਾਂ ਤੇ ਹਜ਼ੂਰ ਸਾਹਿਬ ਚੱਲ ਜਾਂਦੀ ਰਹੀ, ਟਰੱਕ ਤੇ ਹਜ਼ੂਰ ਸਾਹਿਬ ਵੀ ਗਈ ਨਾ ਤੂੰ?
ਚੱਲ ਉਹ ਤਾਂ ਫਿਰ ਲੋਕਾਂ ਦੇ ਨਾਲ ਜਿੱਦਾਂ ਬਾ- ਬਾਕੀ ਜਾਂਦੀ ਸੰਗਤ, ਮੈਂ ਵੀ ਚੱਲ ਗਈ।
ਚੰਗ- ਸੰਗਤ ਚੱਲ ਜੇ।
ਹੂੰ।
ਆਹ ਕਿੰਨਾ ਸਫ਼ਰ ਨੇ ਹਜ਼ੂਰ ਸਾਹਿਬ ਦਾ ਸਫ਼ਰ ਪਤਾ ਕਿੰਨਾ ਥੋੜਾ? ਟ੍ਰੇਨ ਤੇ ਬੰਦਾ ਥੱਕ ਜਾਂਦਾ, ਤੂੰ ਟਰੱਕ ਤੇ ਚੱਲ ਗਈ ਸੀ। ਹੈਂ, ਮੈਂ ਉਹੀ ਤੇ ਕਹਿੰਦਾ ਸਾਰਾ ਜਹਾਨ ਗਾਤਾ ਤੂੰ।
ਮੈਂ ਤੇ ਹਾਲ ਮੇਰਾ ਬੁਰਾ ਹੋਇਆ ਸੀ ਜਾਂਦੀ ਦਾ, ਮੈਂ ਪਿੱਛੇ ਬਹਿ ਗਈ ਨਾ ਤਾਂ ਠੱਪ ਠੱਪ ਮੇਰਾ ਸਿਰ ਵੱਜੇ, ਮੈਂ ਰੋਵਾਂ ਲੱਗ, ਬਾਕੀ ਗਾਉਣ ਵਜਾਉਣ ਤਾਂ ਮੈਂ ਰੋਵਾਂ।
ਹੂੰ। ਹੂੰ। ਫਿਰ ਤੂੰ ਅੱਗੇ ਬਹਿ ਗਈ ਜਾ ਕੇ।
ਉਹ ਤੇ ਦੱਸਦੇ ਨੀ, ਮੇਰੇ ਦਿਲ 'ਚ ਚੱਲ ਹਵਾ ਹਾਰੇ ਸੌਂ ਬੈਠੀ ਤਾਂ ਮੇਰੇ ਸਿਰ ਵੱਜੇ, ਪੰਦਰਾਂ ਵੀ ਸਿਰ ਵੱਜਿਆ ਘੁੱਟ ਕੇ ਕੋਈ ਨਾ।
ਹੂੰ।
ਫਿਰ ਮੈਂ ਭਰਾਵਾ ਉਹਨੂੰ ਮੈਂ ਖਰੇ ਕਿਹਨੂੰ ਮੈਂ ਪੁੱਛਿਆ, ਉਹ ਮੁੰਡੇ ਹੋਈ ਆਏ ਹੋਏ ਸੀਗੇ ਸਿੰਦੋ ਦੇ ਮੁੰਡੇ।
ਹੂੰ। ਹੂੰ। ਹੂੰ
ਮੈਂ ਕਿਹਾ, ਰਾਜੂ ਭਈ ਇੱਥੋਂ ਬੱਸ ਬੁੱਸ ਜਾਂਦੀ, ਮੈਨੂੰ ਤਾਂ ਪਤਾ ਨਹੀਂ ਗਾ, ਫਿਰ ਮੈਂ ਤਾਂ ਭਰਾ ਗੱਡੀ ਦੇ ਵਿੱਚ ਨਹੀਂ ਜਾਣਾ।
ਹੂੰ
ਕਹਿੰਦਾ ਕੀ ਗੱਲ?
ਹੂੰ
ਮੈਂ ਕਿਹਾ ਵੀ ਮੈਂ ਬਹਿ ਗਈ ਪਿੱਛੇ, ਆਉਣ ਲੱਗਿਆ ਜਦੋਂ ਜਾਂਦੇ ਸੀ ਤਾਂ ਮੈਂ ਹੁਣ ਜਾਣ ਲੱਗਿਆ ਨਹੀਂ ਗੱਡੀ 'ਚ ਬਹਿਣਾ।
ਹੂੰ ਹੂੰ
ਕਹਿੰਦਾ ਗੱਲ ਕੀ? ਮੈਂ ਕਿਹਾ ਗੱਲ ਆਹ ਹੋਈ ਆ। ਮੈਂ ਕਿਹਾ ਸਾਰੇ ਗਾਉਣ ਵਜਾਉਣ ਤਾਂ ਖੁਸ਼ੀ ਤਾਂ ਮੈਂ ਰੋਂਦੀ ਗਈ। ਕਹਿੰਦਾ ਗੱਲ ਕੀ ਹੋਈ?
ਹੂੰ
ਮੈਂ ਕਿਹਾ ਮੇਰੇ ਵੱਜਦੇ ਜਿਹੜੇ ਹੌਲਾ ਵੱਜਦਾ ਮੇਰਾ ਸਿਰ ਜ਼ੋਰ ਨਾਲ ਵੱਜਦਾ ਸੀ ਆਣ ਕੇ, ਤਾਂ ਮੈਂ ਤਾਂ ਕਹਾਂ ਮੈਂ ਖਰੇ ਵੱਜਣਾ ਹੀ ਨਹੀਂ।
ਹੂੰ
ਕਹਿੰਦੇ ਕੋਈ ਗੱਲ ਨਹੀਂ ਤੈਨੂੰ ਮਾਤਾ ਭਈ ਤੈਨੂੰ ਬੀਬੀ ਅਸੀਂ ਗਾੜੀ ਬਹਾਲ ਕੇ ਲੈ ਜਾਂਗੇ।
ਅੱਛਾ।
ਜਿਹੜੇ ਮੈਨੂੰ ਗਾੜੀ ਬਹਾਲਣ ਲੱਗੇ ਆਉਣ ਲੱਗਿਆ ਤੇ ਬਾਕੀ ਦੀਆਂ ਵੀ ਕਹਿਣ ਲੱਗੀਆਂ ਅਸੀਂ ਵੀ ਗਾੜੀ ਬਹਿਣਾ, ਅਸੀਂ ਬਹਿਣਾ।
ਹੂੰ ਪੰਗਾ ਪੈ ਗਿਆ।
ਪੰਗਾ ਪੈ ਗਿਆ ਕਿ ਉੱਧਰ ਉਹ ਉਸ
ਓਹੋ ਓਹੋ, ਸਹੇਲੀਆਂ ਕਹਿਣ ਲੱਗ ਪਈਆਂ ਵੀ ਮੈਂ ਅੱਗੇ ਬਹਿਣਾ।
ਸਹੇਲੀਆਂ ਇਹ ਸਾਡੀ ਵੀ ਸੀਗੀ ਵਿੱਚ, ਫਿਰ ਉਹ ਸੀਗੀ ਸੋਹਣ ਜੱਟ ਦੀ ਘਰ ਵਾਲੀ, ਇੱਕ ਹੋਰ ਸੀਗੀ, ਉਹ ਖਰੇ ਕੌਣ ਸੀਗੀ, ਤੇ ਕਹਿਣ ਅਸੀਂ ਵੀ ਗਾੜੀ ਬਹਿਣਾ, ਅਸੀਂ ਵੀ ਗਾੜੀ ਬਹਿਣਾ।
ਹੂੰ ਹੂੰ ਹੂੰ
ਕਹਿੰਦੇ ਉਹ ਤਾਂ ਠੀਕ ਹੈ ਤਾਂ ਤਾਂ ਬਹਿਣਾ, ਤੁਹਾਨੂੰ ਤਾਂ ਮੈਂ ਸਾਰੇ ਤਾਰ ਦੇਣੇ ਕਹਿੰਦਾ।
ਹੂੰ ਹੂੰ
ਤੇ ਫਿਰ ਖਰੇ ਕਿਹੜੇ ਗੁਰਦੁਆਰੇ ਆਏ ਆ ਤੇ ਉੱਥੇ ਰਾਤ ਖਰੇ ਰਹੇ ਮੇਰੇ ਖਿਆਲ, ਜਾਂ ਪਤਾ ਨਹੀਂ ਵੀ ਉੱਦਾਂ ਹੀ ਲੰਗਰ ਛਕਣ ਲੱਗੇ ਤੇ ਪੰਪਾ ਦਾ ਮੋਬਾਇਲ ਗੁਆਚ ਗਿਆ।
ਹੂੰ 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 ਹੂੰ
ਤਾਂ ਮੈਂ ਅੱਗੇ ਕਹਾ, ਮੈਂ ਕਿਹਾ ਵੀ ਹੁਣ ਸਾਨੂੰ ਨੀ ਮੈਂ ਘਰ ਛੱਡਣਾ ਤੇ ਕਹਿਣਾ ਮੈਨੂੰ ਅੱਗੇ ਬੜਾ ਫਿਕਰ ਸੀ ਕਿ ਪੰਪਲ ਕਿਤੇ ਗੁਆ ਨਾ ਦੇਵੇ। ਉਦੋਂ ਨਵੇਂ ਨਵੇਂ ਤੁਰੇ ਹੀ ਅਜੇ।
ਹੂੰ
ਤੇ ਭਰਾਵਾ ਮੈਂ ਕਿਹਾ, ਮੈਂ ਰਾਜੂ ਮੇਰੀ ਗੱਲ ਸੁਣ, ਹੈਗਾ ਤਾਂ ਇਹਨਾਂ ਨੇ ਚੁੱਕਿਆ ਕਿਸੇ ਨੇ, ਇਕੱਠੇ ਸੁੱਤੇ ਜੋ ਸੀਗੇ ਲੰਮੇ ਪਏ ਸੀ।
ਹੂੰ ਹੂੰ
ਇਹਨਾਂ ਨੇ ਚੁੱਕਿਆ ਤੇ ਇੱਦਾਂ ਕਰ ਵੀ ਜਿੰਨੇ ਮੁੰਡੇ ਆ ਨਾ ਤੇਰੇ ਨਾਲ ਚੱਲੇ ਆ ਨਿਆਣੇ, ਸਾਰਿਆਂ ਨੂੰ ਉਤਾਰ ਦੇ ਥੱਲੇ, ਆਪੇ ਜਿੱਦਾਂ ਮਰਜ਼ੀ ਚੱਲਦੇ ਰਹਿਣ ਬਸ, ਬੱਸਾਂ 'ਚ ਜਾਣ ਚਾਹੇ ਤੁਰ ਕੇ ਜਾਣ।
ਹੂੰ ਹੂੰ
ਤੇ ਮੈਂ ਕਿਹਾ ਜਾਂ ਫਿਰ ਦੇਣ ਕੱਢ ਕੇ ਜਿੱਥੇ ਹੈਗਾ, ਹੋਰ ਕਿਤੇ ਉੱਡ ਤਾਂ ਨਹੀਂ ਗਿਆ।
ਹੂੰ ਹੂੰ ਹੂੰ
ਤਾਂ ਮਗਰੋਂ ਕੁੜੀ ਬਾਬੂ ਨੇ ਦਿੱਤਾ। ਬਾਬੂ ਕਹਿੰਦਾ ਮੈਂ ਮਜ਼ਾਕ ਨਾਲ ਚੁੱਕਿਆ।
ਅੱਛਾ ਅੱਛਾ।
ਉਦੋਂ ਹੈ ਹੀ ਛੋਟੇ ਹੈਗੇ ਨਾ ਜਰਾ, ਹਾਂ ਤਾਂ ਕਰਕੇ ਕਹਿੰਦਾ ਮੈਂ ਤਾਂ ਮਜ਼ਾਕ ਨਾਲ ਚੁੱਕਿਆ।
ਆਹੋ, ਨਿਆਣੇ ਸੀਗੇ। ਤੇ ਫਿਰ ਹਜ਼ੂਰ ਸਾਹਿਬ ਤੈਨੂੰ ਕਿੱਦਾਂ ਫੀਲਿੰਗ ਆਈ ਫਿਰ ਹਜ਼ੂਰ ਸਾਹਿਬ ਮਜ਼ਾ ਆਇਆ ਪੂਰਾ?
ਤਾਂ ਹੋਰ ਮਜ਼ਾ ਬਥੇਰਾ ਆਇਆ ਈ, ਮਜ਼ਾ ਬਥੇਰਾ, ਦੋ ਵਾਰ ਜਾਏ ਮੈਂ, ਦੋ ਵਾਰ ਜਾਏ।
ਹਜ਼ੂਰ ਸਾਹਿਬ ਬਹੁਤ ਨਜ਼ਾਰਾ ਆਉਂਦਾ ਹਨਾ? ਦੋ ਵਾਰ ਜਾ ਕੇ ਆਈ ਆ? ਪਹਿਲਾਂ ਕਿਹਦੇ ਨਾਲ ਗਈ ਸੀ ਪਹਿਲੀ ਵਾਰੀ?
ਪਹਿਲਾਂ ਮੈਂ ਪਹਿਲਾਂ ਤਾਂ ਗਈ ਇਹਨਾਂ ਨਾਲ ਸਿੰਧੋਂ ਇਹਦੇ ਮੁੰਡਿਆਂ ਨਾਲ, ਦੂਜੀ ਵਾਰ ਗਈ ਉਹ ਤਰਖਾਣਾਂ ਦਾ ਜਿਹੜਾ ਕਾਕਾ ਉਹਦੇ ਨਾਲ ਗਈ।
ਅੱਛਾ। ਅੱਛਾ, ਉਹਨਾਂ ਨਾਲ ਵੀ ਗਏ, ਉਹ ਟਰੱਕ ਚਲਾਉਂਦੇ ਹੁੰਦੇ ਸੀ ਨਾ?
ਆਹ ਆਹੋ ਕਾਕੇ ਕਾਕੇ ਦੇ ਗੱਡੀ 'ਚ ਉਦੋਂ ਵੀ ਟਰੱਕ ਹੀ ਬਣਾਉਂਦਾ ਸੀਗਾ।
ਉਦੋਂ ਵੀ ਟਰੱਕ ਤੇ ਗਏ?
ਤਾਂ ਗੱਡੀ ਉਹਦਾ ਉਦੋਂ ਦੇਖ ਲੈ ਵੀ ਉਹਨਾਂ ਦੀ ਗੱਡੀ 'ਤੇ ਮੇਰਾ ਆਹ ਨਾਰੀਅਲ ਦਾ ਬੋਤਲ ਚ ਕੱਢ ਲਈ ਨਾ ਨਿਆਣਿਆਂ ਨੇ।
ਅੱਛਾ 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 ਅੱਛਾ।
ਉੱਥੇ ਇਹਨਾਂ ਇਹਨਾਂ ਦੇ ਬਾਹਰ ਹੋਰ ਵੱਡੀ ਬੋਤਲ ਸੀਗੀ।
ਨਾਰੀਅਲ ਦੀ ਤੇਲ ਦੀ ਬੋਤਲ? ਉਦੋਂ ਵੀ ਮਿਲਦਾ ਹੁੰਦਾ ਸੀ ਤੇਲ ਉੱਥੇ ਹਨਾ?
ਬੜਾ ਉੱਥੇ ਬਹੁਤ ਤੇਲ ਉੱਥੇ ਸਸਤਾ ਸੀ ਬਹੁਤ,
ਮੈਂ ਉਹੀ ਤੇ ਕਹਿੰਦਾ ਬਥੇਰੇ ਨਜ਼ਾਰੇ ਲਏ ਤੂੰ।
ਉੱਥੇ ਬੜਾ ਸਸਤੇ ਸੀਗੇ।
ਤਾਂ ਹੀ ਤੇ ਹੁਣ ਤੈਨੂੰ ਘਰੇ ਟਕਾਈ ਨਹੀਂ ਆਉਂਦੀ। ਤੈਨੂੰ ਨਹੀਂ ਕਿਸੇ ਕਿਸੇ ਪਾਸੇ ਨੂੰ, ਕਦੀ ਕਿਸੇ ਪਾਸੇ ਨੂੰ। ਤੂੰ ਆਖਰ ਚੱਕੀ ਹੁੰਦੀ, ਹੁਣ ਤੂੰ ਬੈਠੀ ਜਿਹੜੇ ਹੁਣ ਲੱਤਾਂ ਨਹੀਂ ਤੁਰਦੀਆਂ ਤਾਂ ਬੈਠੀ ਆ, ਨਹੀਂ ਤੇ ਤੂੰ ਤੂੰ ਤੇ ਹਵਾ ਨੂੰ ਟੱਕ।
ਤੂੰ ਰਾਮ ਤੇਰਾ ਤੂੰ ਪੁੱਠੀ ਗੱਲ ਕਰਨੀ, ਸਿੱਧੀ ਤਾਂ ਕੰਜਰਾ ਕਰਨੀ ਨਹੀਂ। ਜਾ ਦਫਾ ਹੋ ਜਾ, ਮੈਂ ਨਹੀਂ ਕਰਨੀ ਕੋਈ ਗੱਲ।
ਚੱਲ ਬਾਏ ਬਾਏ ਕਰਦੇ।
ਨਹੀਂ, ਮੈਂ ਨਹੀਂ ਕਰਨੀ।
ਕਹਦੇ ਬਾਏ ਬਾਏ, ਕਹਿ ਨਵੇਂ ਵਲੌਗ 'ਚ ਮਿਲਾਂਗੇ। ਲਓ ਜੀ, ਇੰਨੀਆਂ ਕਿ ਬੀਬੀ ਦੀਆਂ ਗੱਲਾਂ ਪ੍ਰਵਾਨ ਕਰਿਓ। ਬੀਬੀ ਸਾਡੀ ਗਈ ਖੇਜ ਤੇ ਹੁਣ ਸਵੇਰੇ ਕਰਾਂਗੇ ਗੱਲਬਾਤ।
ਹਾਂ ਬਈ, ਗੱਲਾਂ ਹੋਰ ਹੋਰ ਹੀ ਕਰੀ ਜਾਂਦਾ। ਲੈ ਪੁੱਛ ਕੇ ਐ ਬੰਜਾਰੇ ਬੜੇ ਲਏ, ਫਲਾਣੇ ਬੜੇ ਲਏ, ਤੇ ਸੰਗਤ ਨਾਲ ਗਏ।
ਤੇ ਹੁਣ ਚੱਲ ਚੱਲ ਕਹਿ ਸਵੇਰੇ ਮਿਲਾਂਗੇ, ਬਾਏ ਬਾਏ ਕਰਦੇ।
ਸਵੇਰੇ ਮਿਲਾਂਗੇ ਜੀ, ਬਾਏ ਬਾਏ।
ਠੀਕ ਰਹੋ, ਤੰਦਰੁਸਤ ਰਹੋ।
ਤੰਦਰੁਸਤ।
ਗੱਲਾਂ ਸਾਡੀਆਂ ਕਹਿ ਪ੍ਰਵਾਨ ਕਰਿਓ।
ਹਾਂ, ਪ੍ਰਵਾਨ ਕਰਿਓ ਤਾਂ ਤੰਦਰੁਸਤ ਰਹੋ ਤੁਸੀਂ ਵੀ।
ਓਕੇ।
ਹਾਂ, ਬਸ।